Please subscribe our channel for latest updates.
ਸ਼੍ਰੀ ਚਮਕੌਰ ਸਾਹਿਬ ਦੇ ਨਜ਼ਦੀਕ ਪੈਂਦੇ ਟੋਲ ਪਲਾਜ਼ਾ ਦੇ ਵਿੱਚ ਉਸ ਸਮੇਂ ਸਥਿਤੀ ਤਣਾਅਪੂਰਨ ਹੋ ਗਈ ਜਦ ਇੱਕ ਸਿੱਖ ਲੜਕੇ ਦੇ ਨਾਲ ਬਦਸਲੂਕੀ ਦਾ ਮਾਮਲਾ ਸਾਹਮਣੇ ਆਇਆ। ਇਸ ਘਟਨਾ ਨੂੰ ਲੈ ਕੇ ਜੰਮ ਕੇ ਹੰਗਾਮਾ ਹੋਇਆ। ਪੀੜਤ ਸਿੱਖ ਹਰਦੀਪ ਸਿੰਘ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਦੇ ਨਾਲ ਰੋਪੜ ਤੋਂ ਵਾਪਸ ਆ ਰਿਹਾ ਸੀ ਅਤੇ ਉਸਨੇ ਨੈਟ ਟੋਲ ਦੀ ਆਉਣ ਜਾਣ ਵਾਲੀ ਪਰਚੀ ਕਟਵਾ ਰੱਖੀ ਸੀ, ਪਰ ਵਾਪਸ ਆਉਂਦੇ ਸਮੇਂ ਟੋਲ ਪਲਾਜ਼ਾ ਦਾ ਇੱਕ ਸਾਈਡ ਚੱਲ ਰਿਹਾ ਸੀ ਅਤੇ ਦੂਜਾ ਸਾਈਡ ਉੱਥੇ ਦੇ ਕਰਮਚਾਰੀਆਂ ਨੇ ਬੰਦ ਕਰ ਰੱਖਿਆ ਸੀ। ਉਸਨੇ ਟੋਲ ਦੇ ਕਰਮਚਾਰੀਆਂ ਨੂੰ ਕਿਹਾ ਕਿ ਉਸਦੇ ਲੜਕੇ ਦੀ ਤਬੀਅਤ ਖਰਾਬ ਹੈ ਅਤੇ ਉਸ ਨੂੰ ਇੱਧਰ ਤੋਂ ਜਾਣ ਦਿੱਤਾ ਜਾਵੇ ਅਤੇ ਉਹ ਬੰਦ ਕਿਉਂ ਕਰ ਰੱਖਿਆ, ਇਸ ਗੱਲ ਨੂੰ ਲੈ ਕੇ ਟੋਲ ਪਲਾਜ਼ਾ ਦੇ ਅਧਿਕਾਰੀਆਂ ਨੇ ਉਸ ਦੇ ਨਾਲ ਬਦਤਮੀਜ਼ੀ ਕੀਤੀ ਅਤੇ ਉਸ ਦੀ ਦਾੜ੍ਹੀ ਵੀ ਪੱਟ ਦਿੱਤੀ। ਇਸ ਗੱਲ ਤੇ ਗੁੱਸੇ ਵਿੱਚ ਆਏ ਲੋਕਾਂ ਨੇ ਟੋਲ ਪਲਾਜ਼ਾ ਤੇ ਜੰਮ ਕੇ ਹੰਗਾਮਾ ਕੀਤਾ ਅਤੇ ਉਸ ਦੇ ਬਾਅਦ ਪੁਲਿਸ ਦੇ ਕਰਮਚਾਰੀ ਵੀ ਉੱਥੇ ਪਹੁੰਚ ਗਏ।
ਵੀਰ ਜੀ, ਅਸੀਂ ਜਾਣ ਲੱਗੇ ਰੋਪੜ ਗਏ ਸੀਗੇ ਚਮਕੌਰ ਸਾਹਿਬ ਤੋਂ ਔਰ ਅਸੀਂ ਅਪ ਡਾਊਨ ਦੀ ਪਰਚੀ ਕਟਾਈ। ਅਸੀਂ ਜਦੋਂ ਵਾਪਸ ਘੰਟੇ ਡੇਢ ਘੰਟੇ ਬਾਅਦ ਆਏ ਤਾਂ ਅਸੀਂ ਉਹਨਾਂ ਨੂੰ ਜਾਮ ਲੱਗਿਆ ਸੀਗਾ, ਗੱਡੀ ਖੜ੍ਹੀ ਸੀ ਦਸ ਪੰਦਰਾਂ ਮਿੰਟ, ਟਰੱਕ ਮੂਹਰੇ ਖੜ੍ਹਾ ਸੀਗਾ ਅਤੇ ਜਾਮ ਲੱਗੇ ਵੀਹ ਪੱਚੀ ਗੱਡੀ ਖੜ੍ਹੀਆਂ ਤੀਆਂ। ਸਾਰੇ ਪੰਦਰਾਂ ਮਿੰਟ ਖੜ੍ਹੇ ਰਹੇ ਅਸੀਂ ਅਤੇ ਅਸੀਂ ਬਾਅਦ 'ਚ ਕਿ ਸਾਡੀ ਕੁੜੀ ਨੂੰ ਉਲਟੀਆਂ ਲੱਗੀਆਂ ਹੋਈਆਂ, ਅਸੀਂ ਜਲਦੀ ਜਾਣਾ, ਸਾਨੂੰ ਇੱਧਰੋਂ ਕੱਢ ਦਿਓ ਦੂਜੀ ਲਾਈਨ 'ਚ ਨੂੰ। ਵੈਸੇ ਉਹਨਾਂ ਨੂੰ ਬੰਦੇ ਖੜ੍ਹੇ ਬੈਠੇ ਕੁਰਸੀਆਂ ਸੇਕ ਰਹੇ ਤੇ ਉਹ ਤੋਂ ਬਾਅਦ ਅਸੀਂ ਕਿਹਾ ਵੀ ਸਾਨੂੰ ਕੱਢੋ, ਐਮਰਜੈਂਸੀ ਅਸੀਂ ਜਾਣਾ। ਅਸੀਂ ਚੱਕ ਕੇ ਢੋਲ ਆਪਣੀ ਗੱਡੀ ਕੱਢ ਲਈ। ਉਹਨੇ ਪਿੱਛੇ ਖੜ੍ਹੀ, ਬਾਬਿਆਂ ਦਾ ਕੰਮ ਇਹੀ ਆ ਵੀ ਅਸੀਂ ਨਹੀਂ ਕੱਢਣੀ ਹੈਗੀ, ਤੂੰ ਜੋ ਕਰਨਾ ਕਰ ਲਓ। ਇੰਨੇ 'ਚ ਇੱਕ ਮੁੰਡੇ ਨੇ ਆ ਕੇ ਮੈਂ ਉਹ ਧੱਕਾ ਮਾਰਿਆ, ਇੱਕ ਨੇ ਮੈਨੂੰ ਪਿੱਛੇ ਤੋਂ ਫੜ ਲਿਆ ਜਾ ਕੇ, ਇੱਕ ਨੇ ਮੇਰੀ ਦਾੜ੍ਹੀ ਪੱਟੀ ਫੜ ਕੇ, ਇੱਕ ਪਿੱਛੇ ਫੜ ਲਿਆ।
ਜਿਹੜਾ ਇਹ ਮਸਲਾ ਹੈ ਨਾ, ਅਸੀਂ ਰਾਤ ਰੋਪੜ ਗਏ ਸੀਗੇ ਆਪਣਾ ਭੱਠਾ ਸਾਹਿਬ ਮੱਥਾ ਟੇਕਣ। ਕੁਝ ਬੱਚੇ ਅਮਰੀਕਾ ਤੋਂ ਆਏ ਹੈ, ਮੈਂ ਨਾਲ ਸੀਗਾ ਉਹਨਾਂ ਦੇ। ਅਪ ਡਾਊਨ ਦੀ ਪਰਚੀ ਕਟਾ ਗਏ ਆ। ਦੂਜੇ ਨੰਬਰ ਦੇ ਵਿੱਚ ਇਹਨਾਂ ਨੇ ਇੱਕ ਲਾਈਨ ਬੰਦ ਕਰੀ ਹੋਈ, ਦੂਜੀ ਲਾਈਨ ਇਹਨਾਂ ਨੇ ਖੁੱਲ੍ਹੀ ਰੱਖੀ ਹੋਈ। ਜਿਹੜੀ ਲਾਈਨ ਇਹਨਾਂ ਨੇ ਬੰਦ ਕਰੀ ਹੈ, ਉੱਥੇ ਲੱਤਾਂ ਪਰ ਲੱਤਾਂ ਰੱਖੀ ਬੈਠੇ ਆ। ਅਸੀਂ ਜਦੋਂ ਦਸ ਪੰਦਰਾਂ ਮਿੰਟ ਲਾਈਨ ਵਿੱਚ ਖੜ੍ਹੇ ਰਹੇ, ਇਹਨਾਂ ਨੂੰ ਆ ਕੇ ਕਿਹਾ ਵੀ ਭਰਾਵਾ, ਸਾਡੀ ਇੱਕ ਬੇਟੀ ਨੂੰ ਉਲਟੀਆਂ ਲੱਗੀਆਂ ਹੋਈਆਂ, ਸਾਨੂੰ ਨਿਕਲ ਜਾਣ ਦੇ। ਇਹਨਾਂ ਨੇ ਡਿਊਟੀ ਪਰ ਸ਼ਰਾਬ ਪੀਤੀ ਹੋਈ ਹੈ ਤੇ ਆ ਇਹਨੇ ਪੈਂਤੀ ਪੜਾ ਗਾਲ ਕੱਢੀ। ਗਾਲ ਵੀ ਇਹਨੇ ਮਾਂ ਦੀ ਕੱਢੀ, ਭੈਣ ਦੀ ਗਾਲ ਕੱਢੀ। ਦੂਜੇ ਕੈਬਨ ਵਿੱਚੋਂ ਅਲੀ ਨਾਮ ਦਾ ਜਿਹੜਾ ਮੁੰਡਾ ਦੂਜੇ ਕੈਬਨ ਚੋਂ ਨਿਕਲ ਕੇ ਉਹਨੇ ਦੀਪ ਨੂੰ ਭਰ ਕੇ ਜੱਫਾ ਸਿੱਟ ਲਿਆ ਥੱਲੇ। ਉਹਦੇ ਨਾਲ ਇਹਨੇ ਸਿੰਘ ਦਾ ਦਾੜਾ ਪੱਟਿਆ ਨੇ। ਬਸ ਇਹਦਾ ਆਹੀ ਮੁੱਦਾ ਹੈ। ਬਾਕੀ ਜੋ ਹੋਇਆ ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਪਰ ਜਿਹੜਾ ਇਹਨੇ ਦਾੜਾ ਪੱਟਿਆ, ਸਾਨੂੰ ਦੁੱਖ ਇਸ ਚੀਜ਼ ਦਾ ਹੈ।
कमल पुत्र श्री मदन मोहन निवासी एक सौ नवासी सरस्वती नगर जयपुर में रहता हूँ। ये मेरा एड्रेस है। मैं टोल प्लाजा पर ए आर टी पी एल में अकाउंट्स मैनेजर की पोस्ट पर कार्यरत हूँ। मेरे पास में बारह टी सी हैं। इनमें से दो टी सी, एक पहला कमलजीत, दूसरा लियाकत अली। इन दोनों ने, ये दोनों ए आर टी पी एल में कार्यरत हैं। इन्होंने दिनांक चौबीस बारह दो हज़ार सत्रह को रात साढ़े नौ बजे जो भी व्यवहार श्रीमान हरदीप सिंह जी निवासी पिंड संधुआ के साथ किया है, उसके लिए हम हाथ जोड़कर, पैर पकड़कर क्षमा मांगते हैं।
ਦੂਜੇ ਪਾਸੇ ਚਮਕੌਰ ਸਾਹਿਬ ਦੀ ਪੁਲਿਸ ਨੇ ਦੋਨੋਂ ਪੱਖਾਂ ਨੂੰ ਥਾਣੇ ਵਿੱਚ ਬੁਲਾਇਆ, ਜਿੱਥੇ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਆਗੂਆਂ ਨੇ ਪੀੜਤ ਸਿੱਖ ਨੌਜਵਾਨ ਦੇ ਨਾਲ ਹਮਦਰਦੀ ਪ੍ਰਗਟ ਕੀਤੀ ਅਤੇ ਉਕਤ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ। ਕਾਫੀ ਦੇਰ ਘਟਨਾਕ੍ਰਮ ਚੱਲਣ ਦੇ ਬਾਅਦ ਲੜਕਿਆਂ ਨੇ ਸਿੱਖ ਜਥੇਬੰਦੀਆਂ ਦੀ ਅੱਖਾਂ ਦੇ ਸਾਹਮਣੇ ਆਪਣੀ ਗਲਤੀ ਮੰਨਦੇ ਹੋਏ ਆਪਣਾ ਪਿੱਛਾ ਛੁਡਵਾਇਆ।
ਹੈ ਕੀ ਹੋਇਆ, ਕੀ ਸਾਰਾ ਕੇਸ ਕੀ ਹੈਗਾ?
ਹਾਲ ਪੜਤਾਲ ਚੱਲ ਰਹੀ ਹੈ, ਉਸ ਤੋਂ ਬਾਅਦ ਦੱਸਾਂਗੇ।
ਅਨੰਦਪੁਰ ਸਾਹਿਬ ਤੋਂ ਪਰਸ਼ੋਤਮ ਭੰਵਰਾ ਦੀ ਰਿਪੋਰਟ, Channel Punjab News.